ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ lemon drink ਪੁਦੀਨੇ ਵਾਲੀ, ਤੇ ਜਿਹੜੀ ਆਪਣੇ ਸਰੀਰ ਨੂੰ ਬਹੁਤ ਠੰਡਕ ਦੇਵੇਗੀ। ਤੇ ਇੱਥੇ ਆਪਾਂ ਨਿੰਬੂ ਲੈ ਲਏ ਸੀ ਤੇ ਇੱਥੇ ਆਪਾਂ ਪੁਦੀਨਾ ਲਿਆ ਸੀ, ਪੁਦੀਨੇ ਨੂੰ ਵੀ ਆਪਾਂ ਧੋ ਲਿਆ ਸੀ। ਤੇ ਹੁਣ ਆਪਾਂ ਥੋੜਾ ਥੋੜਾ ਪੁਦੀਨਾ ਪਾ ਕੇ ਤੇ ਇਹਦੇ ਵਿੱਚ ਆਪਾਂ ਥੋੜਾ ਥੋੜਾ ਇਹਨੂੰ ਆਪਾਂ ਕੱਟ ਕੇ ਤੇ ਪੁਦੀਨੇ ਨੂੰ ਫਿਰ ਇਹਦੇ ਵਿੱਚ ਪਾ ਦੇਵਾਂਗੇ। ਪੁਦੀਨੇ ਦੀਆਂ ਆਪਾਂ ਪੱਤੀਆਂ ਪੱਤੀਆਂ ਹੀ ਲੈਣੀਆਂ। ਤੇ ਪੁਦੀਨੇ ਨੂੰ ਆਪਾਂ ਜ਼ਿਆਦਾ ਨਹੀਂ ਇਹਨੂੰ ਅੱਜ ਆਪਾਂ ਮਸਲਣਾ ਵੀ, ਇਹਨੂੰ ਥੋੜਾ ਜਿਹਾ ਬਿਲਕੁਲ ਇਹਨੂੰ ਦਰੜ ਫੜ ਜਿਹਾ ਹੀ ਆਪਾਂ ਕਰਨਾ। ਸਿਰਫ ਆਪਾਂ ਇੰਨਾ ਕੁ ਕੁੱਟਣਾ ਇਹਨੂੰ ਪੁਦੀਨੇ ਨੂੰ। ਤੇ ਨਿੰਬੂ ਨੂੰ ਵੀ ਆਪਾਂ ਕੱਟ ਕੇ ਤਿਆਰ ਕਰ ਲਵਾਂਗੇ। ਇੱਥੇ ਮੈਂ ਸਾਰੇ ਨਿੰਬੂ ਕੱਟ ਲਵਾਂਗੀ। ਨਿੰਬੂਆਂ ਨੂੰ ਆਪਾਂ ਕੱਟ ਲਿਆ ਸੀ ਤੇ ਦੋ ਨਿੰਬੂ ਮੈਂ ਇਸ ਤਰ੍ਹਾਂ ਦੇ ਸਾਈਜ਼ ਦੇ ਆਪਾਂ ਕੱਟ ਲਏ ਸੀ ਡੈਕੋਰੇਟ ਕਰਨ ਵਾਸਤੇ। ਇਹਨਾਂ ਨਿੰਬੂਆਂ ਦੇ ਵਿੱਚੋਂ ਹੀ ਆਪਾਂ ਇਹਨਾਂ ਨੂੰ ਕੱਟ ਕੇ ਤਿਆਰ ਕਰਨਾ ਹੈ। ਤੇ ਇੱਥੇ ਲਏ ਮੈਂ ਦੋ ਗਲਾਸ, ਇਹਨਾਂ ਦੇ ਵਿੱਚ ਜਿਹੜਾ ਆਪਾਂ ਨਿੰਬੂ ਨੂੰ ਕ੍ਰਸ਼ ਕਰ ਲਿਆ ਸੀ ਪੁਦੀਨੇ ਨੂੰ, ਉਹ ਪਾ ਦੇਵਾਂਗੇ ਆਪਾਂ। ਇੱਥੇ ਲਿਆ ਆਪਾਂ ਚਾਟ ਮਸਾਲਾ, ਚਾਟ ਮਸਾਲਾ ਥੋੜ੍ਹਾ ਥੋੜ੍ਹਾ ਦੋਨਾਂ ਵਿੱਚ ਪਾ ਦੇਵਾਂਗੇ ਆਪਾਂ। ਇੱਥੇ ਲਿਆ ਜੀ ਆਪਾਂ ਕਾਲਾ ਨਮਕ। ਇੱਥੇ ਪਾਵਾਂਗੇ ਆਪਾਂ ਸ਼ੱਕਰ, ਤੇ ਤੁਸੀਂ ਸ਼ੱਕਰ ਦੀ ਜਗ੍ਹਾ ਤੇ ਇੱਥੇ ਪੀਸੀ ਖੰਡ ਵੀ ਪਾ ਸਕਦੇ ਜੋ। ਤੇ ਇੱਥੇ ਆਪਾਂ ਸ਼ੱਕਰ ਪਾਵਾਂਗੇ, ਡੇਢ ਡੇਢ ਚਮਚਾ ਮੈਂ ਸ਼ੱਕਰ ਦਾ ਪਾ ਦੇਵਾਂਗੀ। ਤੇ ਹੁਣ ਆਪਾਂ ਨਿਚੋੜ ਦਾਂਗੇ ਨਿੰਬੂ। ਦੋਨਾਂ ਸਾਈਡਾਂ ਤੇ ਗਲਾਸਾਂ 'ਚ ਆਪਾਂ ਬਰਾਬਰ ਦਾ ਨਿੰਬੂ ਨਿਚੋੜਾਂਗੇ। ਇੱਥੇ ਲਿਆ ਜੀ ਆਪਾਂ ਸੋਡਾ। ਤੇ ਸੋਡੇ ਨੂੰ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤੇ ਬਹੁਤ ਵਧੀਆ ਇਹ drink ਬਣ ਕੇ ਤਿਆਰ ਹੁੰਦੀ ਹੈ ਤੇ ਗਰਮੀ ਵੀ ਬਹੁਤ ਜ਼ਿਆਦਾ ਇਹ ਦੂਰ ਕਰਦੀ ਹੈ drink. ਬਹੁਤ ਵਧੀਆ ਇਹ drink ਬਣ ਕੇ ਤਿਆਰ ਹੈ। ਤੇ ਜੇ ਆਪਾਂ ਜ਼ਿਆਦਾ ਠੰਡਾ ਪਸੰਦ ਕਰਦੇ ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਥੋੜ੍ਹੀ ਬਰਫ਼ ਨੂੰ ਐਡ ਕਰ ਦੇਵਾਂਗੇ।
ਤੇ ਆਪਾਂ ਹੁਣ ਥੋੜਾ ਜਿਹਾ ਇਹਨੂੰ ਡੈਕੋਰੇਟ ਕਰਾਂਗੇ। ਗਰਮੀ ਦੇ ਦਿਨ ਪੁਦੀਨਾ ਜਲਦੀ ਕੁਮਲਾਇਆ ਜਿਹਾ ਜਾਂਦਾ ਹੈ। ਤੇ ਉੱਪਰੋਂ ਦੀ ਹੁਣ ਆਪਾਂ lemon ਲਾ ਦੇਵਾਂਗੇ ਇਹਨੂੰ। ਜੇ ਤੁਹਾਨੂੰ lemon drink ਪਸੰਦ ਆਈ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੁਸੀਂ drink ਦੇਖ ਸਕਦੇ ਕਿੰਨੀ ਵਧੀਆ ਲਾਜਵਾਬ ਬਣ ਕੇ ਤਿਆਰ ਹੋਈ ਆ ਤੇ ਇਹ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਏਗੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।